ਹਾਂਜੀ ਮਿੱਤਰੋ, ਕੀ ਹਾਲ ਚਾਲ? Welcome back to another vlog. ਤੇ ਕਰਦੇ ਹਾਂ ਅੱਜ ਦੇ ਵਲੌਗ ਦੀ ਸ਼ੁਰੂਆਤ ਸ਼ੁਰੂ। ਅੱਜ ਮਾਰਨਿੰਗ ਜਿਮ ਜਾਣ ਦਾ ਮਨ ਸੀ, ਸੋ ਚੱਕ ਲਈ ਗੱਡੀ, ਅੱਜ ਚੱਲਦੇ ਹਾਂ ਜਿਮ ਸਵੇਰੇ। ਤੇ ਵੈਸੇ ਹੀ ਅੱਜ ਮਾਰਨਿੰਗ ਜਿਮ ਜਾਣ ਦਾ ਮਨ ਹੋ ਗਿਆ, ਵੈਸੇ ਤਾਂ ਸ਼ਾਮ ਨੂੰ ਜਾਂਦੇ ਹੁੰਨੇ ਆ, ਕਦੇ ਕਦਾਈ ਮਾਰਨਿੰਗ ਹੋ ਜਾਂਦਾ। ਤੇ ਅੱਜ ਥੋੜੀ ਜੀ ਹਾਈ ਇੰਡਿਓਰੈਂਸ ਟ੍ਰੇਨਿੰਗ ਕਰਨੀ ਸੀ, ਜਿਹਦੇ ਕਰਕੇ ਮੈਨੂੰ ਮਾਰਨਿੰਗ ਬੈਸਟ ਲੱਗੀ। ਤੇ ਚੱਲਦੇ ਹਾਂ ਜਿਮ ਦੇ ਵਿੱਚ। ਅੱਜ ਕੁਝ ਇੰਪੋਰਟੈਂਟ ਗੱਲਾਂ ਆਪਾਂ ਕਰਨੀਆਂ ਨੇ ਝੋਨੇ ਝੋਨੇ ਦੀ ਸਾਂਭ ਬਾਰੇ, ਝੋਨੇ ਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਇੰਪੋਰਟੈਂਟ ਨੇਗੀਆਂ।
ਹਾਂਜੀ ਮਿੱਤਰੋ, ਜਿਮ ਆਪਾਂ ਲਾ ਚੁੱਕੇ ਆ ਤੇ ਆਪਾਂ ਗੱਲ ਕਰਨੀ ਸੀ ਝੋਨੇ ਦੇ ਬਾਰੇ। ਸੋ ਮੈਂ ਨਾ ਦੋ ਤਿੰਨ ਵਲੌਗ ਬਣਾਏ ਸੀਗੇ ਜਿਹਦੇ ਵਿੱਚ ਆਪਣੇ ਝੋਨੇ ਦਾ ਮੈਂ ਪ੍ਰੋਗਰੈਸ ਦਿਖਾ ਰਿਹਾ, ਉਹ ਮੇਰੇ ਤੋਂ ਪੋਸਟ ਨਹੀਂ ਹੋਏ। ਤੇ ਤੇ ਮੈਂ ਇਹ ਕਹਿਣਾ ਸੀਗਾ ਵੀ ਆਪਾਂ ਦੋ ਤਿੰਨ ਵਲੌਗ ਬਣਾਏ ਸੀਗੇ ਪਰ ਉਹ ਮੇਰੇ ਤੋਂ ਪੋਸਟ ਨਹੀਂ ਹੋਏ ਜੀਰੀ ਦੀ ਅਪਡੇਟ ਰਿਲੇਟਡ। ਤੇ ਇੱਕ ਤਾਂ ਮੈਂ ਦਿਖਾਈ ਸੀਗੀ ਕੰਡੀਸ਼ਨ ਦਸ ਦਿਨਾਂ ਦੀ, ਇੱਕ ਦਿਖਾਈ ਸੀ ਮੈਂ ਚੌਂਤੀ ਦਿਨਾਂ ਦੀ। ਹੁਣ ਤਾਂ ਖੈਰ ਬਹੁਤ ਦਿਨ ਹੋ ਗਏ, ਬਟ ਉਹ ਕਲਿੱਪਾਂ ਵੀ ਮੈਂ ਐਡ ਕਰੂੰ।
ਦੇਖ ਲਓ ਤੁਸੀਂ, ਇਹ ਝੋਨਾ ਆਪਣਾ ਛੱਤੀ ਦਿਨਾਂ ਦਾ, ਪੈਂਤੀ ਨਹੀਂ, ਚੌਂਤੀ ਨਹੀਂ, ਤੀਹ ਨਹੀਂ, ਐਗਜ਼ੈਕਟ ਛੱਤੀ ਦਿਨਾਂ ਦਾ ਝੋਨਾ। ਆਹ ਵਾਲਾ ਤਾਂ ਬਾਅਦ ਚੋਂ ਲਾਇਆ ਹੋਇਆ, ਤਾਂ ਹੋਰ ਵੈਰਾਈਟੀ ਹੈ ਤਾਂ। ਤੇ ਦੇਖ ਲਓ ਝੋਨਾ ਤੁਸੀਂ, ਬੂਝਾ ਮਾਰਿਆ ਹੋਇਆ ਝੋਨੇ ਦਾ। ਕਿ ਝੋਨੇ ਨੂੰ ਯੂਰੀਆ ਤਾਂ ਘੱਟ ਹੀ ਲੱਗੇ, ਮੈਂ ਨਹੀਂ ਕਹਿੰਦਾ ਅਸੀਂ ਬਹੁਤ ਜ਼ਿਆਦਾ ਠੋਕ ਕੇ ਯੂਰੀਆ ਪਾਇਆ, ਅਸੀਂ ਬਹੁਤ ਘੱਟ ਯੂਰੀਆ ਪਾਉਂਦੇ ਹਾਂ ਕਿਉਂਕਿ ਪਰਾਲੀ ਸਾਡੀ ਵਿੱਚ ਹੀ ਵਾਹੀ ਹੁੰਦੀ ਆ। ਜਿਹੜੇ ਖੇਤ ਦੇ ਵਿੱਚ ਆਲਰੇਡੀ ਨਾਈਟ੍ਰੋਜਨ ਹਾਈ ਹੁੰਦੀ ਆ, ਉਹਦਾ ਵਿੱਚ ਵਾਹੁਣ ਦਾ ਫਾਇਦਾ ਵਾ ਪਰਾਲੀ ਦਾ, ਤੇ ਉਹਦਾ ਕੋਈ ਯੂਰੀਆ ਜੇ ਪਾਉਂਗੇ ਵੱਧ ਫਿਰ ਉਹ ਨੁਕਸਾਨਦਾਇਕ ਆ, ਉਹ ਨੁਕਸਾਨ ਕਰੂਗੀ ਝੋਨੇ ਨੂੰ। ਸੋ ਯੂਰੀਆ ਜੇ ਪਹਿਲਾਂ ਹੀ ਖੇਤ 'ਚ ਹੈ ਥੱਲੇ ਨਾਈਟ੍ਰੋਜਨ, ਫਿਰ ਕੀ ਫਾਇਦਾ। ਜਿਹੜੇ ਜੰਤਰ ਬੀਜਦੇ ਆ ਉਹ ਤਾਂ ਤੀਜੇ ਯੂਰੀਏ 'ਚ ਛਾਣਾ ਹੀ ਦਿੰਦੇ ਆ ਬਹੁਤੇ ਤਾਂ, ਜਿਨ੍ਹਾਂ ਦੇ ਖੇਤ ਤਕੜੇ ਆ ਉਹ ਤੀਜਾ ਯੂਰੀਆ ਲਾਉਂਦੇ ਹੀ ਹੈ ਨਹੀਂ।
ਮੈਂ ਹੁਣ ਟੂ the point ਗੱਲ ਕਰਨੀ ਆ ਵੀ ਆਪਣੇ ਨਾ ਜੀਰੀ ਦੇ ਵਿੱਚ ਅਕਸਰ ਬੰਦੇ ਵੱਧ ਯੂਰੀਆ ਪਾ ਦਿੰਦੇ ਆ, ਦੋ ਯੂਰੀਆ ਤਿੰਨ ਯੂਰੀਆ ਝਾੜ ਦੇ ਲਈ। ਤੇ ਮੇਰੇ ਫਾਦਰ ਸਾਹਿਬ ਦੇ ਅਕੋਰਡਿੰਗ ਤੇ ਮੇਰੇ ਅਕੋਰਡਿੰਗ ਤੇ ਕਾਫੀ ਜ਼ਿਮੀਂਦਾਰਾਂ ਦੇ ਅਕੋਰਡਿੰਗ ਜੋ ਸਾਡੇ ਪਿੰਡ ਦੇ ਇਹ ਚੀਜ਼ ਕਰਦੇ ਆ ਵੀ ਯੂਰੀਏ ਦੀ ਇੰਨੀ ਲੋੜ ਨਹੀਂ ਹੈਗੀ। ਜਿਹੜੇ ਲੋਕ ਜਿਨ੍ਹਾਂ ਦਾ ਚਲੋ ਲੇਟ ਲੱਗੀ ਆ ਪਨੀਰੀ ਹਨਾ ਛੱਬੀ ਦੀ ਜਾਂ ਹੋਰ ਸਿਸਟਮ ਹੋ ਗਿਆ, ਉਹ ਚਲੋ ਐਕਸੈਪਸ਼ਨਲ ਕੇਸ ਆ ਗਿਆ ਵੀ ਉਹ ਹੁਣ ਯੂਰੀਆ ਤਾਂ ਪਾ ਰਹੇ ਆ ਵੀ ਨਿਸਰੇ ਨਾ ਚੌਲ ਹਨਾ ਪਨੀਰੀ ਜਿਨ੍ਹਾਂ ਦੀ ਬਾਹਲੀ ਉਹ ਸੀਗੀ ਪਛੇਤੀ, ਤੇ ਉਹ ਹੁਣ ਚਲੋ ਯੂਰੀਏ ਦੇ ਇੱਕ ਬੈਗ ਲਾ ਰਹੇ ਆ, ਦੋ ਲਾ ਰਹੇ ਆ ਨਾ ਐਕਸਟਰਾ।
ਦੇਸੀ ਰਿਓ ਸਾਡਾ ਪਿਛਲੇ ਸਾਲ ਕੱਢਿਆ ਹੋਇਆ ਸੀ, ਐਤਕੀ ਅਸੀਂ ਦੇਸੀ ਰਿਓ ਵੀ ਨਹੀਂ ਕੱਢਿਆ, ਫੇਰ ਵੀ ਅਸੀਂ ਸਿਰਫ ਦੋ ਲਾਏ ਨੇ। ਤੇ ਤੁਹਾਨੂੰ ਝੋਨਾ ਦਿਖਾਉਣੇ ਆ। ਮੇਨ ਆਪਣੀ ਗੱਲ ਹੁੰਦੀ ਆ ਸਪਰੇਆਂ ਦੀ। ਜਿਹੜੀਆਂ ਤਾਕਤ ਦੀਆਂ ਸਪਰੇਆਂ ਨੇਗੀਆਂ, ਜਿਹੜੀਆਂ ਬਿਮਾਰੀ ਤੋਂ ਨੇ, ਫੰਗੀਸਾਈਡ ਇਨਸੈਕਟੀਸਾਈਡ ਤੋਂ ਸਪਰੇਹਾਂ ਜਿਹੜੀਆਂ ਟਾਈਮ ਤੇ ਹੋਈ ਜਾਣ, ਉਹਦੇ ਵਰਗੀ ਰੀਸ ਨਹੀਂ ਹੈਗੀ। ਜਿਹੜੀ ਆਪਾਂ ਯੂਰੀਆ ਦੇਈ ਜਾਂਦੇ, ਨਾਈਟ੍ਰੋਜਨ ਐਕਸਟਰਾ ਨਾਈਟ, ਦੇਖੋ ਆਪਾਂ ਨੱਬੇ ਪਰਸੈਂਟ ਆਫ ਦੀ ਜ਼ਿਮੀਂਦਾਰ ਜਿਹੜੇ ਆਪਦੇ ਖੇਤ ਦਾ ਪੀਐਚ ਲੈਵਲ ਚੈੱਕ ਨਹੀਂ ਕਰਾਉਂਦੇ, ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਆਪਣੇ ਝੋਨੇ ਨੂੰ ਜਾਂ ਆਪਣੇ ਖੇਤਾਂ ਨੂੰ ਨਾਈਟ੍ਰੋਜਨ ਦੀ ਲੋੜ ਆ? ਪੀਐਚ ਲੈਵਲ ਆਪਣੇ ਖੇਤਾਂ ਦੇ ਆਪਾਂ ਕਦੇ ਚੈੱਕ ਨਹੀਂ ਕਰਵਾਏ ਹੈਗੇ ਵੀ ਐਸਿਡਿਕ ਨੇ, ਬੇਸਿਕ ਨੇ ਜਾਂ ਕਿੰਨਾ ਪੀਐਚ ਲੈਵਲ ਆ। ਆਪਾਂ ਨਾਈਟ੍ਰੋਜਨ ਪਾਈ ਜਾਂਦੇ ਹੱਦੋਂ ਵੱਧ। ਜੇ ਤਾਂ ਤੁਸੀਂ ਨਾਈਟ੍ਰੋਜਨ ਪਾਉਣੀ ਆ, ਫਿਰ ਆਪਦਾ ਪੀਐਚ ਲੈਵਲ ਚੈੱਕ ਕਰਾ ਕੇ ਪਾਓ ਖੇਤਾਂ ਦਾ, ਕੀ ਉਹਨਾਂ ਨੂੰ ਨਾਈਟ੍ਰੋਜਨ ਦੀ ਲੋੜ ਹੈ ਜਾਂ ਨਹੀਂ ਹੈ। ਬਿਨਾਂ ਮਤਲਬ ਤੋਂ ਨਾਈਟ੍ਰੋਜਨ ਇੰਨੀ ਪਾਉਣ ਨਾਲ ਪਹਿਲਾਂ ਤਾਂ ਆਪਾਂ ਆਪਣੇ ਪੈਸੇ ਖਰਾਬ ਕਰਦੇ ਹਾਂ, ਫਿਰ ਆਪਾਂ ਆਪਣੀ ਫਸਲ ਖਰਾਬ ਕਰਦੇ ਹਾਂ ਜਿਹਤੋਂ ਆਪਾਂ ਨੂੰ ਪੈਸੇ ਆਉਣੇ। ਐਂਡ ਤੇ ਆ ਕੇ ਉਹ ਝੋਨੇ ਦਾ ਫੂਸ ਹੀ ਬਣ ਜਾਂਦਾ ਵਾ, ਜਿਹੜੇ ਝੋਨੇ ਦੇ ਵਿੱਚ ਆਪਾਂ ਐਕਸੈਸਿਵ ਨਾਈਟ੍ਰੋਜਨ ਪਾਉਂਦੇ ਹਾਂ। ਨਾਈਟ੍ਰੋਜਨ ਆਪਾਂ ਨੂੰ ਦੇਸੀ ਰਿਓ ਤੋਂ ਵੀ ਮਿਲ ਜਾਂਦੀ ਆ। ਕਈ ਬੰਦੇ ਮੈਂ ਦੇਖਿਆ ਦੇਸੀ ਰਿਓ ਪਾਉਣ ਦੇ ਬਾਵਜੂਦ ਵੀ ਚਾਰ ਚਾਰ ਵਾਰ ਯੂਰੀਆ ਪਾਈ ਜਾਂਦੇ ਆ, ਫੇਰ ਤਾਂ ਐਂਡ ਤੇ ਜਾ ਕੇ ਸੁਹਾਗਾ ਹੀ ਫਿਰਦਾ ਹੁੰਦਾ, ਤੇਲੇ ਦੀ ਬਿਮਾਰੀ ਇੰਨੀ ਜ਼ਿਆਦਾ ਪੈ ਜਾਂਦੀ ਹੈ। ਝੋਨੇ ਦੇ ਅੰਦਰ ਸਨਲਾਈਟ ਪੈਣੀ ਜ਼ਰੂਰੀ ਆ, ਧਰਤੀ ਦੇ ਵਿੱਚ ਉਹਦੇ ਅੰਦਰੋਂ ਹਵਾ ਪਾਸ ਹੋਣੀ ਜ਼ਰੂਰੀ ਆ। ਪਹਿਲਾਂ ਸਭ ਤੋਂ ਪਹਿਲਾਂ ਆਪਣਾ ਮੇਨ ਟਾਸਕ ਹੁੰਦਾ ਵਾ ਲਵਾਈ ਦਾ। ਜੇ ਆਪਣੀ ਲਵਾਈ ਸਹੀ ਹੋਈ ਹੋਈ ਆ, ਚੌਲਾਂ ਦਾ ਜਿਹੜਾ ਡਾਲ ਟੂ ਡਾਲ ਫਰਕ ਆ ਉਹ ਸਹੀ ਆ, ਇੱਕ ਇੱਕ ਦੀ ਜਗ੍ਹਾ ਦੋ ਦੋ ਤਿੰਨ ਤਿੰਨ ਡਾਲ ਨੇ, ਫੇਰ ਉਸ ਤੋਂ ਬਾਅਦ ਯੂਰੀਆ ਤੁਹਾਡਾ ਸਿਲੈਕਟ ਹੋਊਗਾ ਵੀ ਤੁਸੀਂ ਕਿੰਨਾ ਪਾਉਣਾ। ਜੇ ਤੁਹਾਡੇ ਤਿੰਨ ਤਿੰਨ ਚਾਰ ਚਾਰ ਡਾਲ ਲਾਏ ਹੋਏ ਨੇ, ਵੀ ਬਹੁਤ ਸੰਘਣੇ ਹੋਏ ਆ, ਫੇਰ ਤੁਹਾਨੂੰ ਯੂਰੀਆ ਦੀ ਘੱਟ ਲੋੜ ਆ। ਜੇ ਤੁਸੀਂ ਯੂਰੀਆ ਵੱਧ ਪਾਓਗੇ ਫਿਰ ਤੁਹਾਡੇ ਚੌਲ ਬਹੁਤ ਹੀ ਸੰਘਣੇ ਹੋ ਜਾਣੇ ਆ, ਭਾਰੇ ਹੋ ਜਾਣੇ ਆ। ਬਾਹਲੇ ਕਾਲੇ ਰੰਗ ਦੇ ਚੌਲ ਜ਼ਰੂਰੀ ਨਹੀਂ ਹੁੰਦਾ ਵੀ ਬਹੁਤੇ ਕਾਲੇ ਰੰਗ ਦੇ ਚੌਲ ਚਾਹੀਦੇ ਆ। ਚੌਲ ਥੋੜ੍ਹੇ ਜਿਹੇ ਡਾਰਕ ਗ੍ਰੀਨ ਹੋਣ, ਗ੍ਰੀਨ ਹੋਣ ਪਰ ਥੋੜ੍ਹੇ ਜਿਹੇ ਡਾਰਕ, ਯਾਨੀ ਕਿ ਜ਼ਿਆਦਾ ਡਾਰਕ ਨਹੀਂ ਵੀ ਕਾਲਾ ਰੰਗ ਹੀ ਝਲਕ ਮਾਰੇ। ਜਿੰਨਾ ਕੁ ਮੈਨੂੰ ਪਤਾ ਵਾ, ਜਿੰਨਾ ਲੋਕਾਂ ਨੇ ਸਹੀ ਯੂਰੀਆ ਲਾਇਆ ਸਹੀ ਮਾਤਰਾ ਦੇ ਵਿੱਚ ਤੇ ਸਹੀ ਸਪਰੇਹਾਂ ਕੀਤੀਆਂ ਨੇਗੀਆਂ, ਸਹੀ ਸਪਰੇਹਾਂ in the sense on the time spray, ਚਲੋ ਕੰਪਨੀ ਕੰਪਨੀ ਤੋਂ ਵੀ ਵੇਰੀ ਕਰਦੀ ਆ ਹਨਾ, ਕੰਪਨੀ ਕੰਪਨੀ ਦਾ ਵੀ ਫਰਕ ਹੁੰਦਾ ਵਾ, ਕੋਈ ਕੰਪਨੀ ਵਧੀਆ ਹੁੰਦੀ ਆ, ਕੋਈ ਕੰਪਨੀ ਮਾੜੀ ਹੁੰਦੀ ਆ। ਦੇਖੋ ਜਿਹੜਾ ਤਾਂ ਕੰਪਨੀ ਕੰਪਨੀ ਤੋਂ ਵੇਰੀ ਕਰਦਾ, ਉਹ ਚੀਜ਼ ਐਕਸੈਪਸ਼ਨਲ ਹੋ ਗਈ ਹੁਣ ਦੁਬਾਰਾ। ਤੇ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਸਪਰੇਅ ਔਨ the time ਹੋਵੇ, ਜਦੋਂ ਬਿਮਾਰੀ ਪੈ ਗਈ ਉਦੋਂ, ਉਸ ਤੋਂ ਪਹਿਲਾਂ ਕੁਝ ਦਿਨ, ਦੋ ਦਿਨ, ਤਿੰਨ ਦਿਨ। ਹੁਣ ਉਹ ਕਿੱਦਾਂ ਪਤਾ, ਉਹ ਆਪਾਂ ਨੂੰ ਪਤਾ ਹੀ ਹੁੰਦਾ ਜ਼ਿਮੀਂਦਾਰਾਂ ਨੂੰ ਵੀ ਹਾਂ ਇੱਥੇ ਆ ਕੇ ਆਪਾਂ ਹੁਣ ਸਪਰੇਆਂ ਸ਼ੁਰੂ ਕਰੀਏ ਆਪਣੀਆਂ, ਜਿਵੇਂ ਆਲੂ ਵਾਲੇ ਵੀਰ ਕਰਦੇ ਆ। ਤੇ ਯੂਰੀਆ ਹੁਣ ਅਸੀਂ ਯੂਰੀਆ ਲਾਇਆ ਦੋ ਬੈਗ, ਦੋ ਵਾਰ ਮਤਲਬ ਦੋ ਬੈਗ, ਜਿਹਦੇ ਵਿੱਚ ਕਿ ਪਹਿਲੇ ਬੈਗ ਦੇ ਨਾਲ ਅਸੀਂ ਜ਼ਿੰਕ ਪਾਇਆ ਸੀ ਯਾਰਾ ਦਾ, ਤੇ ਸੈਕਿੰਡ ਟਾਈਮ ਅਸੀਂ ਪੋਟਾਸ਼ੀਅਮ ਪਾਈ ਸੀਗੀ।
ਤੇ ਰਾਮਪੁਰ ਅਸੀਂ ਥੋੜ੍ਹਾ ਜਿਹਾ ਜ਼ਿਆਦਾ ਪਾ ਦਈਦਾ ਸਮਾਨ, ਕਿਉਂਕਿ ਉਹ ਧਰਤੀ ਦਾ ਫਰਕ ਆ। ਸੇਮ ਬੰਦਿਆਂ ਨੇ, ਸੇਮ ਲੇਬਰ ਨੇ ਲਵਾਈ ਕੀਤੀ ਆ, ਪਰ ਸੇਮ ਚੀਜ਼ਾਂ ਪਾਉਣ ਦੇ ਨਾਲ ਝੋਨਾ ਰਾਮਪੁਰ ਵਾਲਾ ਥੋੜ੍ਹਾ ਜਿਹਾ ਹਲਕਾ ਆਪਣੇ ਪਿੰਡ ਵਾਲੇ ਝੋਨੇ ਨਾਲੋਂ। ਸਾਡੀ ਜਿਹੜੀ ਪਿੰਡ ਵਾਲੀ ਧਰਤੀ ਆ, ਉਹੀ ਬਹੁਤ ਹੀ ਯਾਨੀ ਕਿ ਕਹਿ ਲਓ ਵੀ ਫਰਟੀਲਾਈਜ਼ਡ ਆ ਕਾਫੀ। ਉਹ 'ਚ ਪਹਿਲਾਂ ਹੀ ਤੱਤ ਇੰਨੇ ਨੇਗੇ ਵੀ ਲੋੜ ਹੀ ਨਹੀਂ ਪੈਂਦੀ ਸਾਨੂੰ ਜ਼ਿਆਦਾ ਉਹਦੇ ਤੇ ਮਿਹਨਤ ਕਰਨ ਦੀ। ਹੁਣ ਜੇ ਤੁਸੀਂ ਸਪਰੇਆਂ ਟਾਈਮ ਤੇ ਕਰੋਗੇ, ਤੁਹਾਡਾ ਝੋਨਾ ਖੜਾ ਰਹਿ ਗਿਆ। ਦੇਖੋ, ਸਭ ਤੋਂ ਵੱਡੀ ਗੱਲ, ਡਿੱਗੀ ਹੋਈ ਫਸਲ ਕਿਸੇ ਦਾ ਜੀ ਨਹੀਂ ਕਰਦਾ, ਚਾਹੇ ਜਿਹੜੀ ਮਰਜ਼ੀ ਆ, ਚਾਹੇ ਤੁਹਾਡਾ ਝੋਨਾ, ਚਾਹੇ ਤੁਹਾਡੀ ਕਣਕ ਆ, ਚਾਹੇ ਗੰਨਾ ਹੀ ਆ। ਜੇ ਤੁਹਾਡੀ ਫਸਲ ਖੜੀ ਆ, ਚਾਹੇ ਦੋ ਕੁਆਂਟਲ ਘੱਟ ਨਿਕਲ ਜੇ, ਉਹਦੇ ਵਰਗੀ ਰੀਸ ਨਹੀਂ ਹੁੰਦੀ ਹੈਗੀ। ਉੱਨੀ ਸੌ ਛਿਆਸਠ ਤੋਂ ਪਹਿਲਾਂ ਜਦੋਂ ਆਪਾਂ ਆਪ ਫਸਲਾਂ ਬੀਜਦੇ ਹੁੰਦੇ ਸੀਗੇ, ਜਦੋਂ ਹਰੀ ਕ੍ਰਾਂਤੀ ਨਹੀਂ ਸੀ ਆਈ ਹੋਈ, ਉਦੋਂ ਵੀ ਤਾਂ ਆਪਾਂ ਫਸਲਾਂ ਆਪਣੀਆਂ ਖੜੀਆਂ ਹੀ ਵੱਢਦੇ ਹੁੰਦੇ। ਚਲੋ ਮੌਸਮ ਮੌਸਮ ਦੇ ਅਨੁਸਾਰ ਜੋ ਹੁੰਦਾ ਸੀ ਉਹ, ਚਲੋ ਹੁਣ ਵੀ ਮੌਸਮ ਦੇ ਅਨੁਸਾਰ ਚਾਹੇ ਤੁਸੀਂ ਘੱਟ ਯੂਰੀਆ ਪਾਓ, ਜੇ ਰੱਬ ਨੇ ਕਾਰਵਾਈ ਪਾਉਣੀ ਆ ਉਹ ਤਾਂ ਪਾਈ ਦੇਣੀ ਆ। ਪਰ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਉਦੋਂ ਆਪਾਂ ਕੋਈ ਇਹੋ ਜਿਹੀਆਂ ਚੀਜ਼ਾਂ ਨਹੀਂ ਸੀ ਵਰਤਦੇ ਹੁੰਦੇ ਤੇ ਵਧੀਆ ਫਸਲ ਨਿਕਲਦੀ ਹੁੰਦੀ ਸੀਗੀ। ਵਧੀਆ ਫਸਲ ਇਨ ਦੀ ਸੈਂਸ ਵੀ ਜਿਹਦੇ ਤੇ ਜਿਹਦੀ ਟੈਨਸ਼ਨ ਵੀ ਘੱਟ ਆ। ਹੁਣ ਜਿੰਨਾ ਤੁਸੀਂ ਝੋਨਾ ਭਾਰੀ ਕਰ ਲਓਗੇ, ਜਿੰਨਾ ਜਿੰਨੀ ਉਹਨੂੰ ਬਿਮਾ- ਜਿੰਨਾ ਯੂਰੀਆ ਪਾਓਗੇ ਉਨੀ ਬਿਮਾਰੀ ਪੈਣੀ ਆ, ਸਿੰਪਲ ਐਜ਼ that. ਜਿੰਨਾ ਵੱਧ ਯੂਰੀਆ ਸਿੱਟੀ ਜਾਓਗੇ, ਉਨੀ ਵੱਧ ਬਿਮਾਰੀ ਪਊਗੀ ਝੋਨੇ ਨੂੰ, ਓਨਾ ਹੀ ਵੱਧ ਤੁਹਾਡਾ ਖਰਚਾ ਹੋਣਾ ਯੂਰੀਏ ਨਾਲ। ਦੇਖੋ, ਯੂਰੀਏ ਨਾਲ ਤੁਸੀਂ ਦੋ ਕੁਆਂਟਲ ਵੱਧ ਕਰ ਲਓਗੇ ਝਾੜ। ਬਾਰੇ ਮੈਂ ਗੱਲ ਤੁਹਾਡਾ ਸਿਰ ਮਨ ਨੂੰ ਦਿਲਾਸਾ ਕਹਿਣ ਲਈ ਕਹਿ ਰਿਹਾ, ਪਰ ਇਦਾਂ ਦੀ ਕੋਈ ਗੱਲ ਹੁੰਦੀ ਨਹੀਂ ਵੀ ਯੂਰੀਆ ਵੱਧ ਸਿੱਟਣ ਨਾਲ ਝਾੜ ਵੱਧਦਾ। ਯੂਰੀਆ ਨਾਲ ਮੰਨ ਲਓ ਤੁਸੀਂ ਜੇ ਝਾੜ ਵੱਧ ਵੀ ਕੱਢ ਰਹੇ ਹੋ ਜਾਂ ਤੁਹਾਡਾ ਸਪਰੇਹਾਂ 'ਚ ਲੱਗੀ ਜਾਣਾ, ਫਿਰ ਉਹੋ ਜਿਹਾ ਐਂਡ ਤੇ ਆ ਕੇ ਤੁਹਾਡਾ ਝੋਨਾ ਜਿਹੜਾ ਮੰਡੀ 'ਚ ਰੋਲਣਾ। ਪਿਛਲੀ ਵਾਰ ਚਲੋ ਸਭ ਦਾ ਹੀ ਰੋਲਿਆ ਇੱਕ ਸੌ ਛੱਬੀ, ਪਰ ਕਹਿਣ ਦਾ ਭਾਵ ਇਹ ਆ ਵੀ ਉਹੋ ਜਿਹਾ ਰੰਗ ਹੋ ਜਾਂਦਾ, ਡੋਡੀ, ਹਲਦੀ ਰੋਗ, ਤੇਲਾ, ਕੀ ਅਨੇਕਾਂ ਹੀ ਬਿਮਾਰੀਆਂ ਪੈ ਜਾਂਦੀਆਂ ਨੇ ਜੀਰੀ ਨੂੰ। ਸਾਰੇ ਫਾਰਮਰਸ ਨੂੰ ਮੇਰੀ ਇਹੀ ਅਪੀਲ ਆ ਵੀ ਤੁਸੀਂ ਡਰਿਆ ਨਾ ਕਰੋ, ਤੁਸੀਂ ਨਾ ਕਿਆਰਾ ਡਿਵਾਈਡ ਕਰ। ਜਿੰਨੇ ਸਕਸੈਸਫੁਲ ਫਾਰਮਰ ਨੇ ਨਾ, ਉਹ ਸਾਰੇ ਤਜਰਬੇ ਕਰ ਕਰਕੇ ਬਣੇ ਹੋਏ ਨੇ। ਤੁਸੀਂ ਤਜਰਬਾ ਕਰਿਆ ਕਰੋ ਵੀ ਤੁਸੀਂ ਮੰਨ ਲਓ ਇੱਕ ਕਿਆਰੇ 'ਚ ਯੂਰੀਆ ਇੰਨਾ ਪਾਇਆ, ਦੂਜੇ 'ਚ ਉਨਾ ਪਾਇਆ, ਤੀਜੇ 'ਚ ਉਨਾ ਪਾਇਆ, ਤੀਜੇ 'ਚ ਇੱਕ ਚੀਜ਼ ਵੱਧ ਪਾਈ ਆ। ਆਲੂ ਵਾਲੇ ਵੀ ਐਂ ਕਰਦੇ ਆ, ਪਹਿਲੀ ਵਾਰ ਕਿਸੇ 'ਚ ਉਨੀ ਉਨੀ ਪਾ ਕੇ ਦੇਖ ਲੈਂਦੇ ਆ, ਫਿਰ ਕਿਸੇ ਕਿਆਰੇ 'ਚ ਬਾਰਾਂ ਘੱਟ ਪਾ ਕੇ ਦੇਖ ਲੈਂਦੇ ਆ। ਜਿਹੜੇ ਨਵੇਂ ਜ਼ਿਮੀਂਦਾਰ ਨੇ, ਮੇਰੇ ਮਾਮਾ ਜੀ ਵੀ ਐਂ ਕਰਦੇ ਆ, ਉਹ ਤਜਰਬਾ ਕਰਦੇ ਆ। ਤੁਹਾਨੂੰ ਦੇਖੋ, ਟਰਸਟਡ ਜਿਹੜਾ ਦਵਾਈਆਂ ਵਾਲਾ ਬੰਦਾ ਨਾ, ਜਿਹਦੇ ਤੇ ਤੁਹਾਨੂੰ ਯਕੀਨ ਆ, ਉਹਨੇ ਜਿਹੜੀ ਗੱਲ ਕਹਿਣੀ ਆ ਉਹ ਕਿੰਨੀ ਕੁ ਸੱਚੀ ਆ, ਉਹਦਾ ਗਵਾਹ ਆਪਾਂ ਹੀ ਬਣ ਸਕਦੇ ਆ ਸਿਰਫ। ਹੁਣ ਜੇ ਤੁਹਾਨੂੰ ਕੋਈ ਕਹਿ ਰਿਹਾ ਵਾ ਵੀ ਯੂਰੀਆ ਪਾਉਣ ਨਾਲ ਫਾਇਦਾ ਹੀ ਫਾਇਦਾ, ਉਹਦਾ ਤਜਰਬਾ ਜੇ ਤੁਸੀਂ ਖੁਦ ਕਰੋਗੇ ਫੇਰ ਹੀ ਤੁਹਾਨੂੰ ਪਤਾ ਲੱਗਣਾ।
ਜੇ ਮੈਂ ਮੰਨ ਲਓ ਯੂਰੀਆ ਸਿੱਟੀ ਜਾਂਦਾ ਤੇ ਇੱਕ ਅੱਧਾ ਕਿਆਰਾ ਮੈਂ ਛੱਡ ਕੇ ਦੇਖਾਂ ਵੀ ਇੱਕ ਅੱਧੇ ਦੋ ਬੈਗ ਹੀ ਪਾਉਣੇ ਆਪਾਂ ਐਤਕੀ, ਕਿਹੜਾ ਯੂਰੀਆ ਕਿਹੜਾ ਝੋਨਾ ਵਧੀਆ ਹੁੰਦਾ ਆਪਣਾ। ਆਪਾਂ ਪਹਿਲਾਂ ਤਾਂ ਚਲੋ ਆਪਣਾ ਤਾਂ ਆਪਾਂ ਤਾਂ ਝੋਨਾ ਇੰਨਾ ਖਾਂਦੇ ਵੀ ਹੈ ਨਹੀਂਗੇ, ਪਰ ਉਹ ਤਾਂ ਚਲੋ ਵੱਖਰੀ ਗੱਲ ਆ, ਬਿੱਗਾ ਲਾ ਲੈਂਦੇ ਆ ਬਾਸਮਤੀ ਦਾ, ਜਿਹੜੇ ਚਲੋ ਪ੍ਰਵਾਸੀ ਖਾਂਦੇ ਨੇਗੇ ਜੀਰੀ, ਆਪਾਂ ਉਹਨਾਂ ਦਾ ਵੀ ਨੁਕਸਾਨ ਕਰ ਰਹੇ ਹਾਂ। ਤੇ ਯੂਰੀਆ ਯਾਨੀ ਕਿ ਆਪਾਂ ਸਭ ਤੋਂ ਪਹਿਲਾਂ ਕਾਸਟ ਵਧਾਉਨੇ ਆ ਤੇ ਫਿਰ ਉਸ ਤੋਂ ਬਾਅਦ ਆਪਾਂ ਲੋਕਾਂ ਦਾ ਵੀ ਨੁਕਸਾਨ ਕਰਦੇ ਆ। ਵੀ ਇਹ ਕਹਿਣਾ ਇਹ ਆ ਵੀ ਥੋੜਾ ਜਿਹਾ ਆਪਾਂ ਧਿਆਨ ਰੱਖੀਏ ਉਹ ਚੀਜ਼ ਦਾ। ਮੇਨ ਟੌਪਿਕ ਅੱਜ ਦਾ ਇਹੀ ਆ ਵੀ ਝੋਨੇ ਨੂੰ ਯੂਰੀਏ ਦੀ ਇੰਨੀ ਲੋੜ ਨਹੀਂ ਹੈਗੀ। ਧਰਤੀ ਧਰਤੀ ਦੇ ਇਹ ਚੀਜ਼ ਡਿਫਰ ਕਰ ਸਕਦੀ ਆ, ਬਟ ਨਹੀਂ ਲੋੜ ਹੈਗੀ ਇੰਨੀ ਜਿੰਨੀ ਆਪਾਂ ਪਾ ਦਿੰਦੇ ਆ ਝੋਨਾ, ਜਿੰਨਾ ਆਪਾਂ ਕਾਲੇ ਰੰਗ ਦਾ ਝੋਨਾ ਕਰ ਲੈਂਦੇ ਆ। ਅਸੀਂ ਇੱਕ ਸਾਲ ਬਹੁਤ ਯੂਰੀਆ ਸੁੱਟਿਆ ਸੀਗਾ, ਅਸੀਂ ਤਿੰਨ ਖਣੀ ਸਾਢੇ ਤਿੰਨ ਵਾਰ ਸਾਢੇ ਤਿੰਨ ਮੈਂ ਕਹਿਣਾ ਵਾ ਵੀ ਫਿਰ ਅਸੀਂ ਥੋੜਾ ਛਾਣਾ ਜਿਹਾ ਹੀ ਦਿੱਤਾ ਸੀ। ਤੁਸੀਂ ਦੇਖ ਲਓ ਵੀ ਤਿੰਨ ਚਾਰ ਵਾਰ ਯੂਰੀਆ ਸੁੱਟਿਆ ਸੀ ਅਸੀਂ, ਤੇ ਦੋ ਹਜ਼ਾਰ ਵੀਹ ਦੀ ਗੱਲ ਆ, ਤੇ ਸਾਡੇ ਬਿਆਲੀ ਤਰਤਾਲੀ ਸਾਢੇ ਪੌਣੇ ਕੁ ਲਾ ਲਓ ਤੁਸੀਂ, ਪੌਣੇ ਕੁ ਤਰਤਾਲੀ ਕੁਆਂਟਲ ਦਾ ਸਾਡਾ ਝੋਨਾ ਨਿਕਲਿਆ ਸੀਗਾ। ਤੇ ਐਗਜ਼ੈਕਟਲੀ ਜੇ ਦੱਸੀਏ ਤਾਂ ਸਾਢੇ ਕੁ ਬਿਆਲੀ, ਜੇ ਤੁਸੀਂ ਪੁੱਛੋ ਵੀ ਪੂਰਾ ਐਗਜ਼ੈਕਟ ਤਾਂ ਸਾਢੇ ਬਿਆਲੀ। ਤੇ ਇਹ ਦੜਾ ਦੜੇ ਦੀ ਗੱਲ ਕਰ ਰਿਹਾ ਮੈਂ, ਇਹ ਕਿਸੇ ਕਿੱਲੇ ਦੋ ਕਿੱਲੇ ਦੀ ਨਹੀਂ ਗੱਲ ਕਰ ਰਿਹਾ, ਇਹ ਦੋ ਦੋ ਤਿੰਨ ਜਗ੍ਹਾ ਦਾ ਝੋਨਾ ਸੀ ਇਹ, ਉਹਦੀ ਗੱਲ ਕਰ ਰਿਹਾ ਮੈਂ। ਤੇ ਇੰਨੇ ਦਾ ਨਿਕਲਿਆ ਸੀ, ਪਰ ਟੈਨਸ਼ਨ ਇੰਨੀ ਲੱਗੀ ਰਹੀ ਵੀ ਤੇਲੇ ਦੀ ਬਿਮਾਰੀ ਪੈ ਗਈ ਐਂਡ ਤੇ ਆ ਕੇ, ਤੇ ਪਰਾਲੀ ਇੰਨੀ ਜ਼ਿਆਦਾ ਨਜਾਇਜ਼ ਬਹੁਤ ਔਖੀ ਸਾਂਭੀ ਅਸੀਂ। ਉਹ ਸਾਲ ਅਸੀਂ ਪਲੋਇੰਗ ਸ਼ੁਰੂ ਕੀਤੀ ਸੀਗੀ ਦੋ ਹਜ਼ਾਰ ਵੀਹ ਦੇ ਵਿੱਚ, ਤੇ ਬਹੁਤ ਔਖੀ ਪਰਾਲੀ ਸਾਂਭੀ। ਸਾਨੂੰ ਪਤਾ ਉਦੋਂ ਸਾਡੇ ਕੋਲ ਤਾਂ ਫੋਰ ਬਾਏ ਫੋਰ ਟਰੈਕਟਰ ਵੀ ਨਹੀਂ ਸੀ, ਉਹ ਤਾਂ ਆਹੀ ਤਰਵੰਜਾ ਪੰਜ ਸਾਡਾ ਲਾਣੇਦਾਰ ਜਿਹੜਾ ਇਹੀ ਸੀਗਾ। ਤੇ ਉਹ ਸਾਲ ਇਹਦੇ ਨਾਲ ਹੀ ਪਲੋਇੰਗ ਕੀਤੀ ਸੀਗੀ, ਤਿੰਨ ਐਮ ਬੀ ਪਲੋ ਸੀਗੇ, ਚੌਦਾਂ ਦੇ ਟਾਇਰ ਨੇ ਇਹਦੇ, ਤੇ ਇਹਦੇ ਨਾਲ ਹੀ ਮਲਚਿੰਗ। ਮਾਮਾ ਮਾਮੇ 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 ਵਾਲਾ ਟਰੈਕਟਰ ਸੀ ਉਦੋਂ, ਮਾਮਾ ਜੀ ਆ ਗਏ ਸੀਗੇ, ਤੇ ਬਹੁਤ ਔਖੀ ਪਰਾਲੀ ਸਾਂਭੀ ਸੀ। ਸੋ ਉਹੀ ਗੱਲ ਆ ਵੀ ਸਟਰਗਲ ਕਰਨ ਨਾਲੋਂ ਤਾਂ ਥੋੜਾ ਯੂਰੀਆ ਘੱਟ ਰੱਖੇ, ਫਸਲ ਵਧੀਆ ਨਿਕਲਦੀ ਆ ਪੂਰੀ ਟੌਪ ਦੀ। ਫੇਰ ਵੀ ਸੈਂਤੀ ਅਠੱਤੀ ਕੁਆਂਟਲ ਕਿਤੇ ਨਹੀਂ ਗਿਆ, ਉਨਤਾਲੀ ਕੁਆਂਟਲ ਕਿਤੇ ਨਹੀਂ ਗਿਆ ਜੇ ਤੁਸੀਂ ਯੂਰੀਆ ਘੱਟ ਵੀ ਰੱਖੋਗੇ। ਨਾਲੇ ਫਸਲ ਦੇਖ ਕੇ ਰੂਹ ਖੁਸ਼ ਹੁੰਦੀ ਆ ਜਦੋਂ ਐਨ ਗੋਲਡਨ ਗੋਲਡਨ ਹੁੰਦੀ ਆ। ਜਦੋਂ ਮਾਰੋ ਤਾਂ ਨਿਗਾਹ, ਇਹ ਆਪਣੀ ਪੰਦਰਾਂ ਸੋਲਾਂ ਦੋਨੇ ਤਰੀਕਾਂ ਦੀ ਲਵਾਈ ਹੈ ਇਹਦੀ ਜੂਨ ਦੀ। ਅੱਧਾ ਕਿਆਰਾ ਇਹ ਪੰਦਰਾਂ ਨੂੰ ਲੱਗਿਆ ਉਧਰ ਉਧਰ, ਇੰਨਾ ਕੁ ਥੋੜਾ ਜਿਹਾ ਸੋਲਾਂ ਨੂੰ ਲੱਗਿਆ ਸੀ ਇਹ, ਉਹ ਕਿਆਰਾ ਸੋਲਾਂ ਪੰਦਰਾਂ ਦਾ। ਜਿਵੇਂ ਜਿਵੇਂ ਆਪਾਂ ਐ ਜਾਈ ਜਾਂਦੇ ਇੱਕ ਇੱਕ ਦਿਨ ਦਾ ਫਰਕ ਆ ਸਾਰੇ ਕਿਆਰਿਆਂ 'ਚ। ਆ ਰਲਮਾ ਜਿਹਾ ਵੀ ਇਗਨੋਰ ਕਰਿਓ, ਇਹ ਪਤਾ ਨਹੀਂ ਕਿਵੇਂ ਆ ਗਿਆ, ਸੋ ਅੱਗੇ ਤੋਂ ਧਿਆਨ ਰੱਖਾਂਗੇ, ਰਲਮਾ ਵੀ ਆਪਾਂ ਆਉਣ ਹੀ ਨਹੀਂ ਦੇਣਾ। ਦੇਖਿਓ ਤਾਂ ਝੋਨਾ ਮਾੜਾ ਜਿਹਾ, ਆਹ ਦਰਖਤ ਦੀ ਛਾਂ ਕਰਕੇ ਆਹ ਏਰੀਆ ਮੈਂ ਦਿਖਾਊਂਗਾ ਨਹੀਂ, ਮੈਂ ਉੱਧਰ ਹੀ।
ਹੁਣ ਆਹ
ਸਾਡਾ ਝੋਨਾ ਵਾ ਤੇ ਇਹਨੂੰ ਦੇਖ ਲਓ, ਕੋਈ ਹੈ ਕੋਈ ਕਮੀ ਤੁਹਾਨੂੰ ਲੱਗਦਾ ਹੋਵੇ ਵੀ ਹੋਰ ਯੂਰੀਆ ਮੰਗ ਰਿਹਾ ਇਹ? ਰੰਗ ਦੇਖੋ ਇਹਦਾ ਮਾੜਾ ਜਿਹਾ। ਹਜੇ ਸਵੇਰ ਦੇ I think so ਅੱਠ ਕੁ ਵਜੇ ਆ। ਹਾਂ, ਤੁਸੀਂ ਦੇਖੋ ਮਾੜੀ ਜਿਹੀ ਕੰਡੀਸ਼ਨ ਇਹਦੀ ਕੀ। ਇਹ ਤੁਹਾਨੂੰ ਲੱਗਦਾ ਯੂਰੀਆ ਇਹਨੂੰ ਚਾਹੀਦਾ ਜਿਹੜੇ ਹਿਸਾਬ ਨਾਲ ਇਹ ਬੂਝੇ ਬਣਾਈ ਖੜਾ ਜਾਂ ਜਿਹੜੇ ਹਿਸਾਬ ਨਾਲ ਇਹਨੇ ਹਾਈਟ ਕੀਤੀ ਆ? ਤੇ ਮੈਂ ਉਹੀ ਕਹਿਣਾ ਚਾਹੁੰਦਾ, ਹੁਣ ਇਹ ਪੰਦਰਾਂ ਤਰੀਕ ਦੀ ਲਵਾਈ ਆ, ਦਿਨ ਕੈਲਕੂਲੇਟ ਕਰ ਲਿਓ, ਮੈਂ ਵੀ ਕਰ ਲੂੰਗਾ, ਕੋਈ ਨਹੀਂ, ਇੱਥੇ ਲਿਖ ਦੂੰਗਾ। ਤੇ ਦੋ ਯੂਰੀਆ ਲਾਏ ਆ, ਪਹਿਲੇ ਯੂਰੀਏ 'ਚ ਪਾਇਆ ਜ਼ਿੰਕ, ਦੂਜੇ 'ਚ ਪਾਇਆ ਪੋਟਾਸ਼ੀਅਮ। ਮੀਂਹ ਤੁਹਾਨੂੰ ਪਤਾ ਸਾਡੇ ਕਿੰਨੇ ਆ ਰਹੇ ਆ, ਸੋ ਸਪਰੇਅ ਹਜੇ ਤੱਕ ਦੇਖ ਲਓ ਅਸੀਂ ਸਟਾਰਟ ਵੀ ਨਹੀਂ ਕੀਤੀ ਇਹਦੀ, ਇੱਕ ਵੀ ਸਪਰੇਅ ਨਹੀਂ ਕੀਤੀ ਇਹਦੀ। ਜੀਰੀ ਦੇਖ ਲਓ ਕਿਵੇਂ ਖੜੀ ਆ ਕੰਧ ਵਾਂਗੂ।
ਜਿਹੜਾ ਆਹ ਵਾਲਾ ਝੋਨਾ, ਆਹ ਵਾਲਾ, ਇਹ ਆਪਣਾ ਆਹ ਤਰੀਕਾਂ ਵਾਲਿਆਂ ਦਾ ਸਾਰਿਆਂ ਨਾਲੋਂ ਲਾਸਟ ਆ। ਇਹ ਵੈਸੇ ਲਾਸਟ ਆ, ਪਰ ਖੇਤ ਦੇ ਹਿਸਾਬ ਨਾਲ ਉਹ ਸਾਰਿਆਂ ਨਾਲੋਂ ਲਾਸਟ ਆ। ਤੇ ਆਹ ਤੁਸੀਂ ਦੇਖ ਲਓ, ਇਹ ਮੇਰੇ ਹਿਸਾਬ ਨਾਲ ਇੱਕੀ, ਬਾਈ, ਤੇਈ, ਤੇਈ ਕੁ ਦੀ ਲਵਾਈ ਹੋਊ ਇਹ। ਝੋਨਾ ਦੇਖ ਲਓ ਤੁਸੀਂ ਕਿਵੇਂ ਖੜਾ। ਸੋ ਐਂਡ ਤੇ ਮੈਂ ਇਹੀ ਕਹਿਣਾ ਚਾਹੁੰਦਾ ਵੀ ਯੂਰੀਆ ਲਿਮਟਿਡ ਪਾਓ ਜਿੰਨਾ ਕੁ ਲੋੜ ਆ। ਦੋ ਯੂਰੀਆ ਪਾਏ ਹੋਏ ਇਹਨੂੰ। ਤੇ ਇੱਧਰ ਤਾਂ ਦੇਖ ਲਓ ਅਠਾਰਾਂ ਪੰਦਰਾਂ ਸੌ ਨੌ ਨੂੰ, ਤੇ ਇੱਧਰ ਦੋ ਯੂਰੀਆ ਲੱਗੇ ਆ। ਚਲੋ ਉਹ ਜੀ ਇਹ ਅਗੇਤੀ ਵੀ ਆ ਫਸਲ। ਤੇ ਹਾਂਜੀ, ਅੱਜ ਦਾ ਵਲੌਗ ਇੱਥੇ ਹੀ ਕਰਦੇ ਆਪਾਂ ਐਂਡ, ਤੇ ਇਨਫੋਰਮੇਸ਼ਨ ਦੇਣੀ ਸੀ ਦੇਤੀ। ਸੋ ਜੇ ਕਿਸੇ ਨੂੰ ਕੋਈ ਡਾਊਟ ਹੋਏ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦਾ ਉਹ ਮੇਰੇ ਤੋਂ। ਬਸ ਤੁਸੀਂ ਧਿਆਨ ਰੱਖਿਓ ਜੀਰੀ ਦਾ ਆਪਦੀ ਦਾ, ਮੌਸਮ ਦੇਖ ਕੇ ਸਪਰੇਅ ਕਰਿਓ, ਮੀਂਹ ਆਉਂਦੇ ਆ, ਕਿਤੇ ਇਹ ਨਾ ਹੋਵੇ ਸਪਰੇਅ ਕਰ ਦੋ ਤਾਂ ਮੀਂਹ ਪੈ ਜੇ। ਚਲੋ ਕਰਦੇ ਹਾਂ ਅੱਜ ਦਾ ਵਲੌਗ ਇੱਥੇ ਹੀ ਐਂਡ। ਮੇਨ ਮੇਨ ਚੀਜ਼ਾਂ ਤੁਹਾਨੂੰ ਮੈਂ ਸਟਾਰਟਿੰਗ ਦੇ ਵਿੱਚ ਸਮਝਾਤੀਆਂ। ਤੁਸੀਂ ਪਹਿਲੇ ਹੀ ਯੂਰੀਆ ਦੇ ਵਿੱਚ ਸੁਪਰ ਪਾ ਸਕਦੇ ਹੋ, ਕੰਪਲੈਕਸ ਪਾ ਸਕਦੇ ਹੋ, ਮਿਕਸਚਰ ਪਾ ਸਕਦੇ ਹੋ, ਜੋ ਵੀ ਤੁਹਾਡਾ ਮਨ ਕਰਦਾ। ਦੂਜੇ 'ਚ ਵੀ ਜੋ ਵੀ ਮਰਜ਼ੀ ਪਾ ਲਿਓ, ਪਰ ਪਾਇਓ ਸਲਾਹ ਦੇ ਨਾਲ ਵੀ ਸਾਡੇ ਆਏ ਆ ਝੋਨੇ ਨੂੰ ਅੱਗੇ ਆਏ ਹੁੰਦਾ, ਪਾਸਟ ਦੱਸ ਦਿਓ ਆਪਦਾ ਦਵਾਈਆਂ ਵਾਲੇ ਨੂੰ, ਫੇਰ ਪਾਇਓ ਯੂਰੀਆ। ਦੋ ਪਾ ਕੇ ਰੁਕ ਜਿਓ, ਜੇ ਲੋੜ ਹੋਈ ਫਿਰ ਤੀਜਾ ਪਾਇਓ, ਨਹੀਂ ਲੋੜ ਨਹੀਂ। ਜੀਰੀ ਤੁਹਾਡੇ ਸਾਹਮਣੇ ਆ।